ਸਰਕਾਰ ਐ ਐਨੀ ਘਬਰਾ ਗਈ ਐ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤਰੀ ਐ ਇਲੈਕਸ਼ਨ ਜਿੱਤਣ ਵਾਸਤੇ ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਨ ਲੱਗ ਜੇ ਇਹਦਾ ਮਤਲਬ ਉਹਦੇ ਕੰਮ ਫੇਲ ਐ ਮੈਂ ਹੈਰਾਨ ਐ ਜਿਸ ਤਰੀਕੇ ਨਾਲ ਲੱਗੇ ਮੈਂ ਇੱਥੇ ਐਸਐਸਪੀ ਰਵਜੋਦ ਕੋਰ ਗਰੇਵਾਲ ਹੈ ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬੰਦਾ بڑا ਜਿਹੜਾ ਲਾਇਕ ਹੋਏ ਬੜਿਆ ਲਿਖਿਆ ਉਹਨੂੰ ਸਮਝ ਹੋਏ ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ ਨਵੇਂ ਆਈਪੀਐਸ ਬਣੇ ਆ ਤੇ ਐਸਐਸਪੀ ਬਣੇ ਆ ਤੇ ਐਸਐਸਪੀ ਬਣਦੀ ਇੰਨੀ ਚਾਹਤ ਹੈ ਕਿ ਮਹਾਲੀ ਮੈਨੂੰ ਲਾਓ ਐਸਐਸਪੀ ਕਿ ਉਹਨਾਂ ਨੇ ਕਿਹਾ ਮਹਾਲੀ ਤਾਂ ਲਾਵਾਂਗੇ ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ ਐਸਐਸਪੀ ਮਹਾਲੇ ਕਿਉਂ ਲਗਣਾ ਚਾਹੁੰਦੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹਾਲਾਤ ਆ ਬਣ ਗਏ ਆ ਪੰਜਾਬ ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ ਉਹਨੂੰ ਪੋਸਟਾਂ ਹਿਸਾਬ ਨਾਲ ਮਿਲਦੀਆਂ ਜਿਹੜਾ ਆਈਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ ਉਸ ਆਈਐਸ ਆਈਪੀਐਸ ਆਫੀਸਰ ਦਾ ਮਤਲਬ ਹੈ ਉਹਦੀ ਜਿਆਦਾ ਲੰਬੀ ਨੌਕਰੀ ਨਹੀਂ ਹੈ ਆ ਸੋਚਦੇ ਐ ਕਿ ਅਸੀਂ ਆਈਪੀਐਸ ਐ ਅਸੀਂ ਐਸਐਸਪੀ ਐ ਮੈਂ ਬੀਬੀ ਨੂੰ ਦੱਸਣਾ ਚਾਹਣਾ ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਐ ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਐ ਅੱਜ ਦੇਖ ਲਓ ਉਹਦਾ ਕੀ ਹਾਲ ਐ ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਥੋੜਾ ਨਵਾਂ ਕੈਰੀਅਰ ਸ਼ੁਰੂ ਹੋਇਆ ਐ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਅੱਖੇ ਲੱਗਣਾ ਜੇ ਡਕੈਤਾਂ ਨਾਲ ਪੁਲਿਸ ਨਾਲ ਜੇ ਤੇ ਫਿਰ ਸਟੂਬੇ ਦਾ ਕੀ ਬਣੂਗਾ ਆ ਤਾਂ ਡਕੈਤ ਹੈ ਇਹਨਾਂ ਦਾ ਠੱਗੀ ਵੱਜ ਗਈ ਠੱਗੇ ਸਾਰੇ ਤੇ ਜੇ ਠੱਗਾ ਨਾਲ ਤੁਸੀਂ ਲੜੋਗੇ ਤੁਹਾਡੀ ਰੈਪਿਟੇਸ਼ਨ ਇੰਨੀ ਮਾੜੀ ਹੋ ਜੂਗੀ ਅਗਲੇ 20-25 ਸਾਲ ਦਾ ਆਪਣੇ ਕੈਰੀਅਰ ਦੇ ਟਪਾਉਣੇ بڑے ਔਕੇ ਹੋ ਜਾਣੇ ਆ ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਆ ਬੀਬੀ ਨੂੰ ਬੀਬੀ ਜੀ ਤੁਸੀਂ ਤੁਹਾਡੇ ਹਸਬੰਡ ਵੀ ਐਸਐਸਪੀ ਹੈ ਤੁਹਾਡਾ ਪਰਿਵਾਰ ਪੁਲਿਸ ਹੈ ਇਹ ਜਾਂ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ ਆ ਇਲੈਕਸ਼ਨ ਤਾਂ ਹੋਂਗੇ ਜਾਂਦੇ ਰਹਿਣੇ ਆ ਜੇ ਪੁਲਿਸ ਦੇ ਨਸਾਬ ਨਾਲ ਇਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨਾਂ जिन्ना धक्का अपनी जारी कौम है खालसा कौम है खास करके पंजीय जिना दबा को स्प्रिंग तकड़े लगे छाती जाके बच दे माझे डरा चाहिए देखो तुसी देखो कि प्धर तुलिस चली गई ਬੀਬੀ ਜੀ ਧੀਆਂ ਪੈਣਾ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਫੇ ਮਤਲਬ ਕੀ ਹੈ ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ ਜੇ ਐਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜੰਨੇ ਹਾਂ ਉਸ ਲੈਵਲ ਤੇ ਸਾਨੂੰ ਕੋਈ ਡਰ ਨਹੀਂ ਵੱਡੇ ਬਾਲੂ ਸਾਹਿਬ ਨੇ 16 ਸਾਲ ਜੇਲਾ ਕੱਟੀਆਂ ਇੱਥੇ ਬੈਠੇ ਆ ਲੀਡਰਸ਼ਿਪ ਦੇਣੇ 10-10 ਸਾਲ ਜੇਲਾ ਕੱਟੀਆਂ ਸਾਨੂੰ ਜੇਲਾ ਦਾ ਕੋਈ ਡਰ ਨਹੀਂ ਸਾਨੂੰ ਤਾਂ ਜੇਲਾ ਘਿਓ ਵਾਂਗੂ ਲੱਗਦੀ ਹੈ ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ ਹਲੇ ਜੰਗ ਸ਼ੁਰੂ ਹੋਈ ਹੈ ਜੇ ਤੁਸੀਂ ਆਪਣਾ ਰਵਈਆ ਨਹੀਂ ਬਦਲਿਆ ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ ਫਿਰ ਮੁੱਖ ਮੰਤਰੀ ਨੂੰ ਬਣ ਦਿੰਦੇ ਅਸੀਂ ਇੱਥੇ ਜੋਰ ਲਾ ਲੈ ਜਿੰਨਾ ਮਰਜੀ ਸ਼ੋਮਨੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ ਦੇਖੋ ਇਹਨਾਂ ਨੇ ਮੈਂ ਹਰਾਨ ਹੈ ਬੀ ਜੀ ਪੀ ਸਾਹਿਬ ਦੇ ਹੋਮ ਸੈਕਟਰੀ ਸਾਹਿਬ ਦੇ ਤੇ ਚੀਫ ਸੈਕਟਰੀ ਸਾਹਿਬ ਦੇ ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਵੱਧ ਇੱਥੇ ਜ਼ਿਲ੍ਹੇ ਛੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦੱਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ ਹੁਣ ਆ ਦੇਖ ਲਓ ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਹੈ ਡੀਐਸਪੀ ਸੁਖਵੀਰ ਸਿੰਘ ਹੈ ਦੋਨੋਂ ਹਰਮੀਤ ਗਦਾਰ ਦੇ ਚੇਲੇ ਰਹੇ ਐ ਤੇ ਆ ਦੋਨੋਂ ਇੱਥੇ ਮੈਂ ਲੜਾ 8-10 ਸਾਲ ਦੇ ਇੱਥੇ ਐ ਉਹ ਬਣਾਏ ਪਏ ਐ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ ਡੀਐਸਪੀ ਦੂਜੇ ਇੱਥੇ ਐ ਐਸਐਚਓ ਸੀਨੀ ਤਰਨ ਤਰਨ ਹੈ ਗੁਰਚਰਨ ਸਿੰਘ ਆ ਵੀ ਮਲੇ ਦਾ ਜੰਮਿਆਪਲੇ ਇੱਥੇ ਹੀ ਐ ਆ ਵੀ ਆਈ ਕਹਿ ਕੇ ਆਇਆ ਤੁਹਾਨੂੰ ਅਸੀਂ ਵੋਟਾਂ ਮੈਂ ਜਿਤਾਉਂਗਾ ਇੱਕ ਕਹੇ ਐ ਐਸਐਚਓ ਸਰਾਏ ਮਾਨਤ ਖਾਨ ਬਲਰਾਜ ਸਿੰਘ ਇੱਥੋਂ ਦੇ ਰਹਿਣ ਵਾਲਾ ਉਹਦੀ 30 April ਨੂੰ ਰਿਟਾਇਰਮੈਂਟ ਹੈ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਇਲੈਕਸ਼ਨਰੀਅਤ ਨਹੀਂ ਲੱਗ ਸਕਦਾ ਆਪਣੇ ਇਲਾਕੇ ਉਹਨੂੰ ਵੀ ਲਾਈ ਬੈਠੇ ਐ ਇੱਕ ਐਸਐਚਓ ਵੀਰੋਵਾਲਾ ਨਰੇਸ਼ ਕੁਮਾਰ ਉਹਦੀ ਘਰ ਵਾਲੀ ਸਰਪੰਚ ਹੈ ਇਸ ਇਲਾਕੇ ਦੇ ਵਿੱਚ ਦੇ ਉਹਨੂੰ ਵੀ ਇੱਥੇ ਹੀ ਲਈ ਬੈਠੇ ਆ ਝਾੜੂ ਵਾਲੇ ਦੇਖੋ ਕਿੰਨੀਆਂ ਤਜੀਆਂ ਇੱਕ ਇੱਥੇ ਐਸਐਚਓ ਚਬਾਲ ਹੈ ਗੁਰਦੀਪ ਸਿੰਘ ਉਹ ਵੀ 31 ਚਾਰ ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ ਆ ਸਾਰਿਆਂ ਨੂੰ ਕਿਹਾ ਕਿ ਤੁਹਾਨੂੰ ਰਿਟਾਇਰਮੈਂਟ ਵਧੀਆ ਸੱਚੋ ਲਾ ਲਾਂਗੇ ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਪਰ ਸਾਰੇ ਚ ਜੋ ਜਿੰਨੇ ਵੀ ਆ ਜਿੰਨੇ ਪੁਲਿਸ ਵਾਲੇ ਆ ਵੀ ਆਜੀ ਭੁੱਲਰ ਵੀ ਸੋਚਦਾ ਸੀ ਕਮਾਲੋ ਜਿੰਨੇ ਕਮਾਲੇ ਸਾਰੇ ਕੱਢ ਲਈਦੇ ਵਾਪਸ ਤੇ ਰਿਟਾਇਰਮੈਂਟ ਜੇ ਤੁਸੀਂ ਕੋਣਾ ਹੈ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ ਐਜੀ ਗਲਤ ਕੰਮ ਨਾ ਕਰੋ ਤੁਹਾਨੂੰ ਪੁਲਿਸ ਵੀ ਭੱਤੀ ਕੀਤਾ ਪੁਲਿਸ ਦਾ ਮਤਲਬ ਹੈ ਇਨਸਾਫ ਅਨਸਾਫ ਦੇਣਾ ਪੁਲਿਸ ਦਾ ਮਤਲਬ ਹੈ ਚੋਰਾਂ ਨਾਲ ਡਕੇਟਾਂ ਦਾ ਸਾਥ ਦੇਣਾ ਨਹੀਂ ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹਨਾਂ ਦਾ ਉਹੀ ਅਸ਼ਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸ ਤੋਂ ਤੁਸੀਂ ਕਾਨੂੰਨ ਦੇ ਉੱਤੇ ਹੋ ਤੋਹੱਸ ਕਰਕੇ ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰੀਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਹੈ ਇਸ ਕਰਕੇ ਲਾਈਨ ਨਾ ਕਰਾਸ ਕਰੋ ਆ ਇਲੈਕਸ਼ਨ ਹੈ ਤਰਨ ਤਰਨ ਦੇ ਲੋਕਾਂ ਨੂੰ ਫੈਸਲਾ ਕਰਨ ਦੋ ਤੁਹਾਡਾ ਕੰਮ ਹੈ ਕਾਨੂੰਨ ਵਿਵਸਥਾ ਕਰਨਾ ਜੇ ਤੁਸੀਂ ਆਹ ਕੰਮ ਨਾ ਰੋਕਿਆ ਫਿਰ ਜ਼ਿੰਮਵਾਰੀ ਤੁਹਾਡੀ ਹੋਣੀ ਹੈ ਐਸਐਸਪੀ ਮੈਡਮ ਦੀ ਜ਼ਿੰਮਵਾਰੀ ਹੋਣੀ ਹੈ ਜੇ ਇੱਥੇ ਕੋਈ ਚੀਜ਼ ਹੋ ਗਈ ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਹੈ ਤੇ ਤੁਸੀਂ ਇੱਕ ਗੱਲ ਮੈਨੂੰ ਪੰਜਾਬੀ ਦੀ ਦੱਸ ਦੇਣਾ ਹੈ ਥੋੜੀ ਘਬਰਾਹਟ ਚ ਗੱਲ ਆ ਗਈ ਐ ਐਸਐਸਪੀ ਮੈਡਮ ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ ਜਿੰਨਾ ਮਰਜੀ ਜ਼ੋਰ ਲਾ ਲਿਓ ਆ ਝਾੜੂ ਵਾਲੇ ਨੂੰ ਤਾਂ ਮੂੰਹ ਨਹੀਂ ਲਾਉਣਾ ਲੋਕੀ ਲਾਉਂਦੇ ਐ ਖਾਸ ਕਰਕੇ ਉਹ ਗद्दार ਨੂੰ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਸ਼ਰਮ ਮਾਰ ਸਕਦਾ ਉਹ ਕਿਸੇ ਦੇ ਵੀ ਪਿੱਛੇ ਸ਼ੁਰੂਆਮ ਮਾਰਦਾ ਉਹਨੂੰ ਵਿਸ਼ਵਾਸ ਨਹੀਂ ਕਰਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਅੱਜ ਤਾਂ ਸਮਾਂ ਆ ਗਿਆ 4 ਸਾਲ ਬਰਬਾਦ ਹੋ ਗਏ ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇੰਨਾ ਝਾੜੂ ਵਾਲੇ ਨੇ ਅੱਜ ਇੰਨਾ ਵੱਡਾ ਦੁੱਖ ਦਾ ਸਮਾਂ ਹੈ ਪੰਜਾਬ ਦੇ ਉੱਤੇ ਫੜਾ ਨਾਲ ਇੰਨਾ ਕਰੋੜਾਂ ਅਰਬਾਂ ਦੀਆਂ ਨੁਕਸਾਨ ਹੋਇਆ ਐ ਐਡੇ ਵੱਡੇ ਠੱਗ ਦੇਖੋ 12000 ਕਰੋੜ ਰੁਪਇਆ 12.5 ਹਜ਼ਾਰ ਕਰੋੜ ਰੁਪਇਆ ਜਿਹੜਾ ਹਰ ਪਿੰਡ ਤਾਂ ਵਾਸਤੇ ਇੱਕ ਫੰਡ ਹੁੰਦਾ ਡਿਜ਼ਾਸਟਰ ਰਲੀਫ ਫੰਡ ਜਿੱਥੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ ਦੇਖੋ ਇੰਨੇ ਵੱਡੇ ਠੱਗ ਉਹਦੇ ਉਹਦੇ ਜੋ ਵੀ ਪੈਸਾ ਕੱਢ ਲਏ ਇਹਨਾਂ ਨੇ ਸਾਰਾ ਹੀ ਆ ਪੈਸਾ ਸਾਰਾ ਕਿਤੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ ਚ ਲਾ ਦਿੱਤਾ ਤੇ ਅੱਜ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦਿਨ ਨੂੰ ਪੈਸਾ ਹੈ ਨਹੀਂ ਇਹ ਜੇ ਘਟੀਆਂ ਪਾਰਟੀ ਇਹ ਜੇ ਘੜੀਆਂ ਲੋਕ ਹੈ ਇਹ ਜੇ ਘੜੀਆਂ ਚੀਫ ਮਨਿਸਟਰ ਤੇ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ ਇੰਨੇ ਢੀਠ ਬਨੇ ਪਏ ਇੰਨੇ ਥੱਲੇ ਕੇਜਰੀਵਾਲ ਦੇ ਲੱਗੇ ਪਏ ਮੱਲਾ ਦਾ ਹਡੀਆਂ ਹੋਡੀਆਂ ਸਾਰਾ ਕੁਝ ਈੜ ਦੀ ਅੱਗੇ ਕੋਈ ਵੀ ਹੈੜੀ ਇਹਨਾਂ ਕੋਲੇ ਆ ਤਾਂ ਕੋਈ ਕੰਮ ਹੈ ਕਿ ਸਾਨੂੰ ਮੰਤਰੀ ਰਹਿਣ ਦਿਓ ਸਾਨੂੰ ਖੁੱਲਾ ਲੁੱਟਣ ਦਿਓ ਆਈ ਚੀਜ਼ ਤੇ ਲੱਗੇ ਆ ਹੁਣ ਆ ਜਿਹੜੇ ਅਖੀਰਲਾ ਸਾਲ ਹੈ ਹੁਣ ਤਾਂ ਦੋਨੋਂ ਹੱਥ ਤੋਂ ਲੱਗ ਗਏ ਆ ਪਰ ਮੈਂ ਅੰਕਲ ਦੱਸਣਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਪੰਜਾਬ ਦੀ ਜਨਤਾ ਦਾ ਸਾਥ ਰਹੇ ਤੁਸੀਂ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਆ ਸਾਰੀਆਂ ਚੀਜ਼ਾਂ ਦੇ ਸਾਹਬ ਲਿੱਤੇ ਜਾਣਗੇ ਹਰ ਕਵਰੀ ਹੋਊਗੀ ਤੇ ਜਿਨ੍ਹਾਂ ਨੇ ਲੁਕਿਆ ਪੈਸਾ ਸਾਰਾ ਪੈਸਾ ਵਾਪਸ ਲੈ ਕੇ ਪੰਜਾਬ ਦੇ ਖਜ਼ਾਨੇ ਚ ਪਾਵਾਂਗੇ। ਸਲਾਮ ਯੋ ਟਾਲੀ ਜੈ। ਸਵਾਗਤ ਆਇਆ। ਜਿੰਦਾਬਾਦ। ਮੈਨੂੰ ਹੁਣੀ-ਹੁਣੀ ਦੱਸਿਆ ਗਿਆ ਕਿ ਐਸਐਸਪੀ ਮੈਡਮ ਨੇ ਆਪਣੇ ਡੀਐਸਪੀ ਪ੍ਰੀਤਿੰਦਰ ਸਿੰਘ ਕਿੱਥੇ ਹੈ? ਆਓ ਜੀ ਆਇਆਂ। ਇਹਨਾਂ ਨੂੰ ਭੇਜਿਆ ਕਿ ਅਸੀਂ ਜੋ ਕੇਸ ਦਰਜ ਕੀਤੇ ਗਏ ਐ ਸਾਰਿਆਂ ਤੇ ਇਨਕੁਆਇਰੀ ਮਾਰਕ ਅਸੀਂ ਕਰਕੇ ਕੋਈ ਅਰੈਸਟ ਨਹੀਂ ਕਰਾਂਗੇ ਅੱਗੇ ਤੋਂ ਅੱਗੇ ਤੋਂ ਜੀ ਆਬਾਦ ਅੱਗੇ ਤੋਂ ਅੱਗੇ ਤੋਂ ਕੋਈ ਝੂਠਾ ਪਰਚਾ ਨਹੀਂ ਦਿੱਤਾ ਜਾਊਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਭੇਜਿਆ ਸਾਰੇ ਨਾਲ ਗੱਲ ਕੀਤੀ ਹੈ ਹਾਈ ਕੋਰਟ ਵੀ ਕਰ ਦਿੱਤਾ ਹੈ ਤਾਂ ਹੁਣ ਮੈਡਮ ਦਾ ਆਇਆ ਹੈ ਸ਼ਾਇਦ ਮੈਡਮ ਨੂੰ ਧੋਖਲਿਆ ਹੋਣਾ ਕਿ ਹੁਣ ਪੁਲਿਸ ਵਰਦੀ ਪਾਣੀ ਜ਼ਰੂਰੀ ਪੈ ਗਈ ਉਹਨੂੰ ਤੈਸ ਕਰਕੇ ਮੈਂ ਬੇਨਤੀ ਹੈ ਕਿ ਅੱਜ ਆਹ ਮੈਮੋਰੰਡਮ ਅਸੀਂ ਉਹ ਕਹਿੰਦੇ ਸਾਨੂੰ ਭੇਜ ਦਿਓ ਮੈਂ ਤੁਹਾਨੂੰ ਦੇ ਰਿਆਂ ਪਰ ਜੇ ਇਹਨਾਂ ਨੇ ਇੱਕ ਵੀ ਬੰਦਾ ਹੁਣ ਫੜਿਆ ਫਿਰ ਨਾ ਇੱਥੇ ਮੁੱਖ ਮੰਤਰੀ ਬਣੂਗਾ ਨਾ ਕੇਂਜਰੀਵਾਲ ਨਾ ਸਸੋੜੀਆ ਕਿਸੇ ਨੂੰ ਬਣ ਨਹੀਂ ਦੇਣਗੇ ਮਾਜੀ ਵਾਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਹੁਣ ਆਪਣਾ ਧਰਨਾ ਸਵਾਬਤਾ ਕਿਉਂਕਿ ਕਿਉਂਕਿ ਇਹਨਾਂ ਨੇ ਸਾਨੂੰ ਵਿਸ਼ਵਾਸ ਦੇ ਦਿੱਤਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ